ਕਿ ਇੱਕ ਦਰवेश ਦੇ ਕੋਲ ਕੋਈ ਜਾਨਾ ਇੱਕ ਬਾਲਕਾ ਚੇਲਾ ਸੀ ਉਹ ਉਹਦੇ ਨਾਲ ਰੋਜ਼ ਹੀ ਪੇੜੀ ਜਾ ਕੇ ਧੂਆ ਪਾਇਆ ਕਰੀ ਲਿਆ ਗਿਆ ਮਿਲੀ ਮੁਲੀ ਗੋਇ ਗੋਇ ਲਿਆ ਕੇ ਧੂਆ ਪਾਇਆ ਕਰੀ ਫਕੀਰ ਦਾ ਤੇ ਉਹ ਜਿਹੜੀਆਂ ਮਾਈਆਂ ਦੋ ਤਿੰਨ ਸਾਲਾਂ ਦਾ ਜਵਾਕਬ ਹੋ ਗਈਆਂ ਨਾ ਉਹਨਾਂ ਕਹਿੰਦੇ ਫੱਜੂ ਹਕੀਆ ਬੀਬੀ ਉਹਨਾਂ ਨੇ ਆਖਿਆ ਮਰ ਜਾ ਆਪਣੇ ਬਾਪੇ ਕੋਲੋਂ ਕੋਈ ਅੱਲਾ ਤਵਾ ਵਾਹ ਤੇ ਕੋਈ ਸ਼ਹਿ ਲੈ ਲਾ ਤੂੰ ਹੀ ਕਹੇ ਦਮ ਕਰਿਆ ਕਰੀ ਤੇ ਉਹ ਕਹਿੰਦਾ ਤੂੰ ਹੁਣ ਬਾਬੇ ਦੇ ਕੋਲ ਹੈ ਨਾ ਤੇ ਬਾਬਾ ਤੇ ਮਰਨ ਵਾਲਾ ਤੇ ਤੂੰ ਵੀ ਕੋਈ ਅੱਲਾ ਤੇ ਕੋਈ ਲੀਲਾ ਉਹਦੇ ਕੋਲ ਉਹਨੇ ਤੇ ਲੰਗੀ ਉਹਨੂੰ ਜਦੋਂ ਕੱਲਾ ਹੋਵੇ ਉਹ ਥਾਰਿਆ ਦੇ ਸਾਹਮਣੇ ਪੁੱਛੀ ਜਦੋਂ ਕੱਲਾ ਹੋਵੇ ਉਹਨੇ ਪੁੱਛੀ ਉਹ ਉਹ ਵਿਚਾਰਾ ਆ ਗਿਆ ਤੇ ਉਹ ਜਿਹਨੇ ਇਹ ਗੱਲ ਉਹਦੇ ਦਿਲ ਵਿੱਚ ਉਹਨੇ ਤੁਮਾ ਤੁਮਾ ਪਾ ਲਿਆ ਜਿਹਨੇ ਸ਼ਾਮ ਪਈ ਤੇ ਹੁਣ ਲੋਕੀ ਕੋਲੋਂ ਨਾ ਉਠਣ ਉਹ ਕੋਈ ਉਠਣ ਤੇ ਉਹ ਗੱਲ ਕਰ ਸਕੇ ਉਹ ਵਾਲਾ 9889 ਹੋ ਗਏ ਨਾ ਜੀ ਇਹਦੇ ਰਾਤ ਦੇ ਤੇ ਉਹਨੇ ਆਖਿਆ ਫੱਜੂ ਹਾਂ ਜੀ ਪਪਾ ਜੀ ਉਹਨੇ ਕਹ ਫੱਜੂ ਪੁੱਤ ਲੋਟਾ ਭਰ ਕੇ ਲਿਆ ਚਕੰਡਾ ਕਰਨ ਜਾਣਾ ਫੱਜੂ ਨੇ ਲੋਟਾ ਭਰ ਲਿਆ ਨਾ ਜਿਹਨੇ ਫੱਜੂ ਨੇ ਲੋਟਾ ਭਰ ਲਿਆਦਾ ਨਾ ਤੇ ਉਹਨੂੰ ਦਿਲ ਚੜੇਦਾ ਮਗਰ ਮਗਰ ਤੇ ਨਾਲੇ ਸੋਚਦਾ ਜਾਂਦਾ ਹੈ ਕਿ ਹੁਣ ਮੈਂ ਬਾਬਾ ਜੀ ਨੂੰ ਕਿੱਥੇ ਪੁੱਛਾਂ ਗੇਹਲਿਓ ਦਰੁਪ ਪੈਲੀਆਂ ਹੀ ਆਗੀਆਂ ਤੇ ਬਾਬੇ ਨਾ ਨਾ ਉਹ ਜਗਾ ਮਿਲ ਗਈ ਉਹਨੂੰ ਸ਼ੀਸ਼ੂ ਕਰਨ ਵਾਸਤੇ ਤੇ ਉਹਨੇ ਆਖਿਆ ਲਿਆ ਪੁੱਤ ਫੱਜੂ ਲੋਟਾ ਲਿਆ ਚਾਹੰਦਾ ਬਾਬਾ ਜੀ ਇੱਕ ਮੇਰੀ ਵੀ ਨਕੀ ਜੀ ਆਰਜੂ ਆ ਕੀ ਆਂਦਾ ਬਾਬਾ ਜੀ ਇੱਕ ਮੇਰੀ ਵੀ ਨਕੀ ਜੀ ਆਰਜੂ ਆ ਤੇ ਉਹਨੇ ਆਖਿਆ ਬਚਾ ਤੇਰੀ ਕੀ ਆਰਜੂ ਆ ਫੋਟ ਕੀ ਆਦਿਓ ਤੇਰੀ ਉਹਨੇ ਕਹ ਬਾਬਾ ਜੀ ਹਾ ਜੀ ਉਹ ਕੰਨ ਮੈਨੂੰ ਹੀ ਕੋਈ ਸਭ ਕੁ ਦੇ ਛੱਡੋ ਮੈਂ ਵੀ ਕੋਈ ਅੱਲਾ ਤਵਾ ਕੇ ਰਹਿ ਕੇ ਤੇ ਫੁੱਫਫਾਗ ਮਾਰ ਛਿੜਾ ਕਰੂੰਗਾ ਉਹਨੇ ਕਿ ਬੇਫਕੂਨ ਹਉ ਤੇ ਉਹ ਬੇਫਕੂ ਹਾ ਕੋ ਵੇਲਾ ਕੁ ਵੇਲੇ ਤੇ ਵੇਖ ਕੀ ਉਹਨੇ ਆਖਿਆ ਉਹ ਬੇਫਕੂਹਾ ਉਹ ਕੋ ਵੇਲਾ ਕੁ ਵੇਲੇ ਤੇ ਵੇਹ ਉਹਨੇ ਹੁਣ ਵਿਚਾਰੇ ਨੇ ਇਹੀ ਪੁਗਾ ਲਿਆ ਉਹ ਬੇਫਕੂਹਾ ਕੋ ਵੇਲਾ ਕੁ ਵੇਲੇ ਤੇ ਵੇਹ ਉਹ ਬੇਫਕੂਹਾ ਵੇਲਾ ਕੁ ਵੇਲੇ ਤੇ ਵੇਹ ਉਹਦਾ ਵੇਲਾ ਕੁਵੇਲਾ 12 ਸਾਲ ਜਿਹੜਾ ਹੀ ਉਹ ਪਕਾਉਂਦਾ ਰਿਹਾ ਤੇ ਉਹ ਵੇਲਾ ਕੁਵੇਲਾ ਪੱਕ ਗਿਆ ਸ਼ਾਬਾਸ਼ ਜਿਹਲੇ ਵੇਲਾ ਕੁਵੇਲਾ ਪੱਕ ਗਿਆ ਨਾ ਤੇ ਉਹ ਕਿਸੇ ਦਾ ਬਾਲ ਮੜਾ ਜੇਦ ਪਿਆ ਤੇ ਉਹਨੇ ਆਖਿਆ ਵੇ ਭੱਜੂ ਜ਼ੇਦਾ ਬਾ ਭੱਜੂ ਵੇ ਉਹ ਉਹ ਬਾਬਾ ਜੀ ਇਹਨੂੰ ਫੂਗ ਮਾਰ ਬੜੀ ਜੇਦ ਕਰ ਰਿਹਾ ਰੋਂਦਾ ਪਿਆ ਇਹਨੂੰ ਜਿਹੜੀ ਫੂਗ ਬਾਗ ਬਾਰ ਉਹਨੇ ਕਹ ਠੀਕ ਵਾ ਉਹ ਲਾਗੀ ਜਾ ਕੇ ਚ ਉਹ ਕਹਿੰਦਾ ਉਹ ਬੇ ਹਕੂਫਾ ਉਹ ਵਿਲਕ ਵਿਲਟੇ ਵੇਹ ਉਹ ਪੇ ਉਹ ਕੋ ਮੇਲਕ ਵਿਲਟੇ ਵੇਹ ਛੂ ਉਹ ਠੀਕ ਹੋ ਗਿਆ ਹਸਣ ਕਿਡ ਲੱਗ ਪਿਆ ਉਹਦੀ ਤੇ ਗੱਲ ਵਾਵਾ ਬੰਦੀ ਜਾਵੇ ਜਿਹੜਾ ਕੰਮ ਕਰੀ ਉਹ ਬੇਕੂ ਜਨੂ ਉਹਨੂੰ ਜਿੰਨੂ ਦਮ ਕਰੇ ਜਿੰਨੂ ਕੋਈ ਗੱਲ ਆਖੇ ਉਹ ਕੰਮ ਵਾਵਾ ਚੱਲ ਗਿਆ ਜਿਹੜੇ ਵਾਵਾ ਚੱਲ ਗਿਆ ਤੇ ਬਾਦਸ਼ਾਹ ਦਾ ਕੱਲਾ ਕੱਲਾ ਪੁੱਤਰ ਜਿਹੜੇ ਕੱਲਾ ਹੀ ਕੱਲਾ ਪੁੱਤਰ ਤੇ ਹੋ ਉਹ ਪੱਥਰ ਹੋ ਜਾਂਦਾ ਹੈ ਉਹ ਡਾਕਟਰਾਂ ਕੋ ਲੈ ਕੇ ਗਏ ਪੱਟ ਪਜਾ ਕੇ ਤੇ ਉਹ ਡਰਨ ਨੇ ਵੇਖਾ ਉਹ ਕਹਿੰ ਮੈਂ ਉਹਨਾਂ ਕੰਮੀਆਂ ਇਹਦੀ ਬਿਮਾਰੀ ਦੀ ਕੋਈ ਸਮਝ ਤੇ ਨਹੀਂ ਆਉਂਦੀ ਇਹਨੂੰ ਕੋਈ ਅੱਲਾ ਪੱਲਾ ਕਰਾਓ ਹਾਂਜੀ ਉਹ ਉਹ ਮੀਆਂ ਅੱਲਾ ਪੱਲਾ ਕਰਾਉਣ ਵਾਲੇ ਜਿਹੜੇ ਉਹ ਲਾਪੇ ਵਿਚਾਰੇ ਲਿਓਨ ਉਹ ਅੱਲਾ ਪੱਲਾ ਕਰਾਉਣ ਵਾਸਤੇ ਬਾਦਸ਼ਾਹ ਨੇ ਆਖਿਆ ਜਿਹੜਾ ਤੁਹਾਨੂੰ ਦੇਖਦਾ ਨਾ ਫੂਗ ਫਾਰ ਮਾਦਾ ਨੂੰ ਚੁੱਕ ਲਿਓ ਕਿਆ ਬਾਤ ਉਹ ਜਿਹੜਾ ਲਿਓਨ ਉਹਨੂੰ ਆਖੇ ਬਾਦਸ਼ਾਹ ਵੀ ਇਹਨੂੰ ਠਾ ਲਵੇਗਾ ਤੇ ਘਰ ਚਲੇ ਜੀ ਨਹੀਂ ਤੇ ਤੂੰ ਵੀ ਇਹਦੇ ਲਾਗੇ ਹਾਂ ਤੂੰ ਨਹੀਂ ਜਾਣਾ ਉਹ ਕਾਜਾਂ ਕਾਬਿਆਂ ਉਹਨਾਂ ਕੋਈ 5 600 ਬਾਬਾ ਜੋੜ ਲਿਆ ਤੇ ਉਹਦੇ ਵਿੱਚ ਉਹਦੇ ਬਾਬੇ ਨੂੰ ਵੀ ਲਾਇਆ ਹੈ ਫਜੂਰੇ ਬਾਬੇ ਨੂੰ ਹੀ ਚੁੱਕ ਲਿਆ ਹੈ ਉਹ ਫਜੂ ਆਪਣੇ ਬਾਬੇ ਨੂੰ ਲੱਭਦਾ ਲੱਭਦਾ ਪਰੇਸ਼ਾਨ ਹੋਗਾ ਕਿ ਬਾਬਾ ਕਿੱਥੇ ਚਲੇ ਗਿਆ ਹੋਰ ਬਾਦਸ਼ਾਹ ਨੇ ਕੈਦ ਕੀਤਾ ਉਹ ਕਿਸੇ ਨੇ ਦੱਸਿਆ ਵੀ ਉਹ ਠੇਕ ਫਜੂ ਹੈਗਾ ਬਾਰ ਉਹਦੀ ਵੀ ਬੜੀ ਫੂਕ ਚੱਲਦੀ ਆ ਉਹਨਾਂ ਆਖਿਆ ਲਿਆ ਉਹ ਨਹੀਂ ਚੁੱਕ ਕੇ ਉਹਨ ਫਜੂਰ ਮੀਆਂ ਲੈ ਗਈ ਚੁੱਕ ਕੇ ਤੇ ਫੱਜੂ ਕੋ ਮਲਾਇਆ ਵੀ ਮੈਨੂੰ ਇਹ ਕਿੱਦ ਲੈ ਚਲੇ ਨੇ ਜੇਲੇ ਫੱਜੂ ਆਇਆ ਤੇ ਉਹਨਾਂ ਅਖੇ ਬਾਦਸ਼ਾਹ ਨੇ ਵੀ ਓਏ ਮੀਆਂ ਓ ਮੁੰਡਾ ਇਹਨੂੰ ਡੰਗ ਕਰਕੇ ਠਾਲਵੇਂ ਤੇ ਸਾਰਿਆਂ ਨੂੰ ਲੈ ਜੂ ਤੇ ਨਹੀਂ ਤੇ ਤੂੰ ਵੀ ਇਹਨਾਂ ਦੇ ਵਿੱਚ ਬੈਠੀ ਵਾਹ ਹੁਣ ਫੱਜੂ ਨੇ ਗਾਉਣਾ ਵੇਖਿਆ ਨਾ ਤੇ ਉਹਦੇ ਵਿੱਚ ਉਹਦਾ ਬਾਬਾ ਮੁਰਸ਼ਿਦ ਦੇਹ ਪਿਆ ਬਾਬਾ ਰਾਮਨ ਸਾਹਿਬ ਬਿਠਾ ਹਾਂ ਉਨੂ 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 ਮੁਰਸ਼ਿਦ ਇਹ ਆਉਂਦਾ ਵੀ ਮੇਰਾ ਬਾਬਾ ਰਾਮਾ ਜੀ ਬੈਠਾ ਬਾਬਾ ਹੈ ਤੇ ਉਹਨੇ ਸਰਕਾਰ ਮੇਰੀ ਕੀ ਕੀਤਾ ਜਾ ਕੇ ਬੈ ਕੇ ਕੁਰਸੀ ਤੇ ਉਹਦੇ ਕੰਨ ਦੇ ਕੋਲ ਆਖਿਆ ਤਿੰਨ ਵਾਰ ਆਖਿਆ ਉਹ ਬੇਵਕੂਫਾ ਉਹ ਕੁਵੇਲਾ ਕੁਵੇਲਾ ਤੇ ਵੇ ਉਹ ਬੇਵਕੂਫਾ ਉਹ ਕੋਈ ਵੇਲਾ ਕੁਵੇਲਾ ਤੇ ਵੇ ਜਿਹੜੇ ਤੀਜੀ ਵਾਰੀ ਕਹਿ ਗਏ ਉਹਨੇ ਕੀਤਾ ਸ਼ੂ ਤੇ ਉਠ ਕੇ ਅੱਖਾਂ ਘੇੜ ਕੇ ਕਹਿੰਦਾ ਤੇ ਕੀ ਗੱਲ ਉਹ ਖਾਗੜ ਕਹਿੰਦਾ ਭਈ ਇਹ ਕੀ ਗੱਲ ਬਈ ਇੱਥੇ ਕੀ ਦੁਨੀਆ ਗੱਠੀ ਹੋਈ ਆ ਬਾਦਸ਼ਾਹ ਨਿਆਕਿਆ ਵੀ ਪੁੱਤ ਕੋਈ ਗੱਲ ਨਹੀਂ ਇਹਨੂੰ ਇਹ ਆਪਾ ਇਹ ਅੱਲਾ ਵਾਹ ਦੇ ਦੇਣਾ ਨਾ ਲੰਗਰ ਤੇ ਇਹ ਵਾਹ ਤੇ ਆਏ ਬੈਠਿਆ ਲੈ ਤੂੰ ਆਪਣੇ ਹੱਥ ਨਾਲ ਵੰਡ ਉਹਨੇ ਉਹ ਸੋਨੇ ਦੀਆਂ ਛੱਫੀਆਂ ਦੀ ਬੋਰੀ ਰੱਖ ਦਿੱਤੀ ਇੱਕ ਇੱਕ ਬੋਗ ਦਿੱਤੀਆਂ ਤੇ ਦਿੱਤੇ ਇੱਕ ਇੱਕ ਜੋੜਾ ਦਿੱਤੀਆਂ ਕੱਪੜਿਆਂ ਦੇ ਟੁਰੇ ਜਾਂ ਉਹਨ ਸਾਦਾ ਲੰਗਰ ਨੂੰ ਡਾਢੀ ਕਰ ਦਿੱਤਾ ਕਿ ਉਹਨਾਂ ਆਖਾ ਵੀ ਆ ਜਣਾ ਫੱਜੂ ਆ ਨਾ ਇਹਨੂੰ ਨਹੀਂ ਜਾਣਦੇ ਨਾ ਇਹਨੂੰ ਅਹੀਂ ਆਪਣੇ ਹੱਥਾਂ ਨਾਲ ਟੋੜਾਂਗੇ ਵਾਹ ਉਹਨ ਫੱਜੂ ਨੂੰ ਭਾਈ ਉਹਨਾਂ ਜਿਹੇ ਰੱਖ ਲਿਆ ਬਾਕੀ ਸਾਰੇ ਟੋੜ ਦਿੱਤੇ ਤੇ ਫੱਜੂ ਤੇ ਅੱਧਾ ਗਮ ਨਾ ਹੋ ਗਿਆ ਕਿਉਂ ਸਾਰੇ ਚਲੇ ਗਏ ਮੇਰਾ ਬਾਬਾ ਵੀ ਚਲੇ ਗਿਆ ਮੈਨੂੰ ਹੁਣ ਘਰੇ ਨਾ ਕੀ ਕਰਨਾ ਉਹਨਾਂ ਆਖਾ ਮੇਰਾ ਰਾਤ ਸਾਡੇ ਕੋਲ ਰਹਿ ਤੂੰ ਸਾਡਾ ਮਮਾ ਨਹੀਂ ਯਾਰ ਇਵੇਂ ਨਾ ਕਰ ਉਹ ਕਨੇ ਜੀ ਮੈਨੂੰ ਜਾਣਦੇ ਉਹਨਾਂ ਦਵਾ ਦਾ ਦੱਜੀ ਸੱਦੇ 2 3 ਸੱਦੇ 2 3 ਉਹਦੇ ਕੱਪੜੇ ਜੋੜੇ ਬਨਵਾਏ ਸਵਾਏ ਉਹਨੂੰ ਐ ਕਰਕੇ ਤੇ ਉਹਦੀ ਉਹਦੀ ਮਾਂ ਦੇ ਵਿੱਚ ਦਿੱਤੇ ਉਹਦੇ ਬਾਪੇ ਦੇ ਵਿੱਚ ਦਿੱਤੇ ਤੇ ਸੋਨੇ ਦੀਆਂ ਸ਼ਹੀ ਬੋਰੀ ਜੜੀ ਨਾ ਉਹਨਾਂ ਬਗੀ ਤੇ ਵਿੱਚ ਰੱਖ ਦਿੱਤੀ ਤੇ ਉਹਨੇ ਅਖ ਲੈ ਵੀ ਜਿੱਥੇ ਫੱਜੂ ਆਖੇ ਉੱਥੇ ਲਾ ਗਿਓਣੀ ਇੱਕ ਬਗੀ ਆ ਲਿਆ ਉਹਨਾਂ ਕਹੀ ਠੀਕ ਹੈ ਜੀ ਉਹ ਜਿਹਲੇ ਜਾ ਕੇ ਤੇ ਉਹ ਸਿੱਧਾ ਆਪਣੇ ਬਾਪੇ ਦੇ ਡੇਰੇ ਚ ਲੈ ਗਿਆ ਕਿ ਉੱਥੇ ਲਾਗੇ ਠਲੇ ਤੇ ਬੱਗੀ ਵਾਲੇ ਨੂੰ ਕਹਿੰਦੀ ਤੂੰ ਜਾ ਉਹ ਹੁਣ ਚਲੇਗਾ ਤੇ ਹੁਣ ਜਿਹੜਾ ਬਾਬਾ ਹੈ ਨਾ ਬਾਬਾ ਉਹਦੇ ਉਹ ਨੂੰ ਆਂਦਾ ਹੈ ਬੁੱਤ ਫੱਜੂ ਇੱਕ ਹੀ ਆ ਆ ਬਾਬਾ ਜੀ ਆ ਤੁਹਾਡੇ ਕੱਪੜੇ ਆ ਬਾਬਾ ਜੀ ਅੰਮਾ ਦੇ ਕੱਪੜੇ ਆ ਮੇਰੇ ਕੱਪੜੇ ਤੇ ਆ ਜਿਹੜਾ ਸਾਰਾ ਕੁਝ ਝਾੜਿਆ ਤੇ ਉਹਨੇ ਆਖਿਆ ਬੁੱਤ ਫੱਜੂ ਇਹ ਕਿਹਦੇ ਕੋਲੋਂ ਚਲਕੇ ਲਿਆ ਸੀ ਜਿਹੜਾ ਉੱਥੇ ਪੜਿਆ ਟੀਉਂ ਨੇ ਆਖਿਆ ਬਾਬਾ ਜੀ ਟਾਡੇ ਕੋਲੋਂ ਕਿ ਮੈਂ ਕਿਹਦੇ ਕੋਲੋਂ ਲੈਣਾ ਸੀ ਉਹਨੇ ਕਿਹਾ ਪੁੱਤ ਮੇਰੇ ਕੋਲੋਂ ਲਿਆ ਸੀ ਆਇਆ ਹੋ ਬਾਬਾ ਦੀ ਟਾਡੇ ਕੋਲੋਂ ਇਹ ਲਿਆ ਸੀ ਤੇ ਉਹਨੇ ਕਿਹਾ ਪੁੱਤ ਕਿਹੜਾ ਸਵਕ ਡਿਟਾ ਮੈਂ ਤੈਨੂੰ ਮੈਨੂੰ ਤੇ ਭੁੱਲ ਗਿਆ ਜਿਹੜਾ ਮੈਂ ਤੈਨੂੰ ਡਿਟਾ ਮੈਨੂੰ ਤੇ ਭੁੱਲ ਗਿਆ ਆ ਬਾਬਾ ਦੀ ਆਈ ਤੋਂ ਬਰਾ ਤੇ ਰਾਜਾ ਹੋ ਗਿਆ ਤੇ ਉਦੋਂ ਮੈਂ ਉਹ ਲੋਟਾ ਲਈ ਜਨਾ ਨਾ ਟਾਡੇ ਨਾਲ ਚੋਫਲਾਨੀ ਤਾਲੀਆਂ ਦੇ ਵੇ ਗੋਡਾ ਗਏ ਤੇ ਤੁਸੀਂ ਮੈਨੂੰ ਆਖਾ ਇਹ ਲੋਟਾ ਫੜਾ ਤੇ ਮੈਂ ਤਾਂ ਲੱਗਾਈ ਬਾਬਾ ਜੀ ਕੋ ਮੇਰੀ ਵੀ ਆਜੂਆ ਤੇ ਤੇ ਤੁਸੀਂ ਮੈਨੂੰ ਪੁੱਛਿਆ ਪੁੱਤ ਤੇਰੀ ਕੀ ਆਜੂਆ ਤੇ ਮੈਂ ਤੁਹਾਨੂੰ ਇਹ ਗੱਲ ਆਖੀ ਬਾਬਾ ਜੀ ਮੈਂ ਵੀ ਕੋਈ ਡਾਗ ਦਾ ਗਾਕਾ ਲਿਆ ਕੇ ਫੂਕ ਮਾਦਿਆ ਕਰੂੰਗਾ ਤੇ ਤੂੰ ਆਖਿਆ ਹੀ ਬੇਵਕੂਫਾ ਕੋਈ ਲਾ ਕੇ ਵੀ ਲੈ ਤੇਰੀ ਦੱਸਾਈ ਨਹੀਂ ਸੀ ਵਾਹ ਰੇ ਵਾਹ ਜਿਹਾ ਬਿਸਮਿਲ੍ਹਾ ਇਹਨੇ ਗਾਇ ਬਿਸਮਿਲ੍ਹਾ ਜਾ ਤੈਨੂੰ ਦੁਨੀਆਂ ਦੀ ਕੋਈ ਤਾਕਤ ਨਹੀਂ ਰਹਾ ਸਕਦੀ ਵਾਹ ਰੇ ਵਾਹ ਵੀਰਾ ਕੋਈ ਲਾ ਵੀ ਜਿਦਾ ਹੈ thì cầm phải để lý đó <laughs>